ਥੋੜੇ ਦਿਨ ਪਹਿਲਾਂ ਤੁਹਾਡੇ ਯਾਦ ਹੋਣਾ, Diljit ਹੋਣਾ ਨੇ ਕਿਹਾ ਕਿ ਕਿਹਾ ਜਾਂਦਾ ਸੀ ਵੀ ਸਰਦਾਰ ਫੈਸ਼ਨ ਨਹੀਂ ਕਰ ਸਕਦੇ, ਤੇ ਸਰਦਾਰ ਫੈਸ਼ਨ ਕਰਕੇ ਦਿਖਾਉਂਦਾ ਹੈ।
ਫਿਰ ਕਹਿੰਦੇ ਸਰਦਾਰ ਬੰਦਾ ਫਿਲਮਾਂ 'ਚ ਨਹੀਂ ਆ ਸਕਦਾ। ਮੈਂ ਕਿਹਾ ਮੈਂ ਤਾਂ ਕਰਕੇ ਦਿਖਾਊਂ। ਫਿਰ ਕਹਿੰਦੇ ਪੰਜਾਬੀ ਫਿਲਮਾਂ 'ਚ ਚੱਲ ਗਿਆ, ਬੰਬੇ ਨਹੀਂ ਜਾ ਸਕਦਾ। ਮੈਂ ਕਿਹਾ ਮੈਂ ਤਾਂ ਕਰਕੇ ਦਿਖਾਊਂ। ਫਿਰ ਕਹਿੰਦੇ ਬਾਹਰ ਅਰੀਨਾ ਸੋਲਡ ਆਊਟ ਨਹੀਂ ਹੋ ਸਕਦੇ। ਮੈਂ ਕਿਹਾ ਮੈਂ ਤਾਂ ਸਟੇਡੀਅਮ ਕਰਕੇ ਦਿਖਾਊਂ।
ਨਹੀਂ ਨਹੀਂ, ਜੋ ਮੈਨੂੰ ਐ ਲੱਗਦਾ ਕਿ ਕਿਉਂ ਨਹੀਂ ਕੋਈ ਚੀਜ਼ ਕਰ ਸਕਦੇ ਹੈਗੇ। ਔਰ ਜਿਹੜੀ Diljit ਨੇ ਸਟੇਟਮੈਂਟ ਦਿੱਤੀ ਆ, ਮੈਂ ਉਹਦੇ ਨਾਲ ਦੋ ਹਜ਼ਾਰ ਪਰਸੈਂਟ ਸਹਿਮਤ ਹਾਂ ਤੇ ਘੈਂਟ ਸਟੇਟਮੈਂਟ ਆ ਔਰ ਘੈਂਟ ਉਹਦੀ ਲੁੱਕ ਲੱਗਦੀ ਸੀਗੀ। ਔਰ ਸਾਰਿਆਂ ਨੂੰ ਪ੍ਰਾਊਡ ਫੀਲ ਹੁੰਦਾ ਜਦੋਂ ਆਪਾਂ ਕੋਈ ਵਧੀਆ ਚੀਜ਼ ਕਰਦੇ ਹਾਂ ਔਰ ਪੰਜਾਬੀ ਕੋਈ ਵੀ ਕਿਤੇ ਵੀ ਜਾਂਦਾ ਵਾ, ਮੈਨੂੰ ਇੱਦਾਂ ਲੱਗਦਾ ਕਿ ਆਪਾਂ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਵਾ। ਇੱਕ ਚੀਜ਼ ਮੈਂ ਕਈ ਵਾਰੀ ਦੇਖਦਾ ਹੁੰਦਾ ਕਿ ਆਪਾਂ ਪੰਜਾਬ ਦੇ ਵਿੱਚ ਵੀ ਬਹੁਤ ਜ਼ਿਆਦਾ ਆਪਣੇ ਵੀ ਖਾਸ ਕਰਕੇ ਸੋਸ਼ਲ ਮੀਡੀਆ ਦੇ ਉੱਤੇ ਕਈ ਵਾਰੀ ਕੋਈ ਬੰਦਾ ਤਰੱਕੀ ਕਰਦਾ ਵਾ, ਆਪਾਂ ਆਪਾਂ ਨੂੰ ਉਹ ਜਾਣਦਾ ਵੀ ਨਹੀਂ ਹੁੰਦਾ, ਸਾਡੇ ਨਾਲ ਉਹਦਾ ਕੋਈ ਲੈਣਾ ਦੇਣਾ ਵੀ ਨਹੀਂ ਹੁੰਦਾ, ਆਪਾਂ ਉਹੀ ਉਹਦੇ ਥੱਲੇ ਕਮੈਂਟ ਕਰਕੇ ਕਈ ਵਾਰੀ ਜੈਲਸ ਵਾਲੀਆਂ ਗੱਲਾਂ ਕਰੀ ਜਾਂਦੇ ਹਾਂ ਜਾਂ ਕਿਸੇ ਦੇ ਕਰਾਫਟ ਨੂੰ ਨਿੰਦੀ ਜਾਂਦੇ ਹਾਂ। ਸੋ ਮੈਨੂੰ ਲੱਗਦਾ ਉਹ ਨਹੀਂ ਕਰਨੀ ਚਾਹੀਦੀ। ਅਤੇ ਔਰ ਖਾਸ ਕਰਕੇ ਜੇ ਤੁਸੀਂ Diljit ਦੀ ਗੱਲ ਕਰੋ ਜਾਂ ਈਵਨ ਮੇਰੀਆਂ ਫਿਲਮਾਂ ਦੀ ਵੀ ਜਾਂ ਕਿਸੇ ਚੀਜ਼ ਦੀ ਵੀ, ਅਸੀਂ ਇੱਥੇ ਤੱਕ ਬਿਨਾਂ ਕਿਸੇ ਕੰਟਰੋਵਰਸੀ ਤੋਂ ਆਏ ਹਾਂ। ਪੂਰੀ ਲਾਈਫ 'ਚ ਕਦੇ ਕਿਸੇ ਨੂੰ ਬਲੇਮ ਨਹੀਂ ਕੀਤਾ ਹੈਗਾ, ਕਦੇ ਕਿਸੇ ਬਾਰੇ ਕਿੰਤੂ ਪਰੰਤੂ ਨਹੀਂ ਕੀਤਾ ਹੈਗਾ। ਔਰ ਅੱਜ ਜੇ ਕੋਈ ਬੰਦਾ ਉੱਪਰ ਜਾ ਰਿਹਾ ਜਾਂ ਕਿਸੇ ਵੀ ਫੀਲਡ 'ਚ ਹੋਵੇ, ਕੋਈ ਆਪਣਾ ਪੰਜਾਬੀ ਭੈਣ ਭਰਾ, ਉਹਨੂੰ ਐਪਰੀਸ਼ੀਏਟ ਕਰਨਾ ਚਾਹੀਦਾ।